ਬਸ
ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ, ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲਾਲੀ ਹੈ ਜੀ, ਪਿੰਡ ਬੁਰਜ ਗਿੱਲ ਹੈ ਜੀ।
ਹੂੰ ਠੀਕ ਹੈ, ਜ਼ਿਲ੍ਹਾ
ਜ਼ਿਲ੍ਹਾ ਆਪਣਾ ਫੂਲ ਕਚਹਿਰੀਆਂ ਫੂਲ, ਹਾਂ ਬਠਿੰਡਾ ਜੀ, ਬਠਿੰਡਾ ਜੀ।
ਬਠਿੰਡਾ ਹਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਭਾਈ ਰੂਪ ਦੇ ਸਲਾਦਪੁਰਾ ਹਨਾ ਬਾਈ।
ਹਾਂਜੀ ਹਾਂ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਦੋ ਸੌ ਚੁਹੱਤਰ ਜੀ, ਵੀਹ ਇੱਕ ਪੰਜਾਹ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖਦੇ ਆਪਣੇ ਘਰ ਦੀ ਆ, ਕਿਹੜਾ ਸੂਆ ਸੂੰਦੀ ਆ ਵੀਰੇ?
ਹਾਂਜੀ, ਘਰ ਦੀ ਹੈ ਜੀ। ਇਹਦੇ ਤੀਜੇ ਸੂਏ ਸੂਣਾ ਜੀ,
ਤੀਜੇ ਸੂਏ। ਕਿੰਨੇ ਦਿਨ ਲੈਂਦੀ ਆ ਬਾਈ?
ਬਸ ਇੱਕ ਅੱਧਾ ਦਿਨ ਹੀ ਲਊ ਜੀ।
ਇੱਕ ਅੱਧਾ ਦਿਨ ਲਊ। ਕਿੰਨਾ ਦੁੱਧ ਚੋਇਆ ਦੂਜੇ ਸੂਏ?
ਦੁੱਧ ਦਾ ਆਪਾਂ ਚੌਦਾਂ ਲੀਟਰ ਚੋਇਆ ਜੀ, ਹੁਣ ਸੋਲਾਂ ਦਊ।
ਠੀਕ ਠੀਕ ਹੈ। ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਮੈਂ ਆਪਦੇ ਘਰੇ ਚੋਇਆ ਦੂਜੇ ਸੂਏ ਦਾ, ਤੇ ਹੁਣ ਬਾਈ ਕਹਿੰਦਾ ਦੋ ਕੁ ਲੀਟਰ ਹੋਰ ਬਾਜੂ। ਆਰਡਰ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਬਾਈ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਦੀ ਕਿਵੇਂ ਆ ਬਾਈ?
ਪੋਲੀ ਹੈ ਜੀ ਪੂਰੀ।
ਪੂਰੀ ਪੋਲੀ ਆ, ਊਂ ਠੰਡੀ ਆ ਪੂਰੀ?
ਹਾਂਜੀ, ਪੂਰੀ ਪੂਰੀ ਵਧੀਆ।
ਠੀਕ ਆ। ਬਾਈ ਦੇ ਘਰ ਦੀ ਮੱਝ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਇਧਰੋਂ ਵੀ ਬਾਈ ਥਣ ਲੇਵਾ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਮੁੱਲ ਕੀ ਰੱਖਿਆ ਬਾਈ ਨੇ ਇਹਦਾ?
ਮੁੱਲ ਇੱਕ ਚਾਲੀ ਹੈ ਜੀ।
ਇੱਕ ਚਾਲੀ। ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਠੀਕ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਆਰਡਰ ਚੰਗਾ, ਬਾਡੀ weight ਫੁੱਲ ਆ, ਕੱਦ ਵੀ ਫੁੱਲ ਆ ਬਾਈ, ਰਾਜੀ ਵੀ ਫੁੱਲ ਆ, ਸਿੰਗ ਕੁਆਲਿਟੀ ਵੀ ਚੰਗੀ ਆ। ਬਾਕੀ ਤੋਰਾ ਤਾਰਾ ਬਹੁਤ ਚੰਗਾ ਮੱਝ ਦਾ, ਥਣ ਲੇਵਾ ਬੜਾ ਚੰਗਾ ਲੱਗਿਆ, ਦੁੱਧ ਵਾਕਈ ਚੰਗਾ ਪਾ ਦੂ। ਫੇਸ ਦੇਖੋ ਬਾਈ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਮੁੱਲ ਆ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਬਹੁਤ ਚੰਗਾ ਝੋਟੀ ਦਾ। ਲੈ ਜਾ ਬਾਈ, ਇੱਕ ਵਾਰੀ ਹੋਰ ਲੈ ਜਾ ਬਾਈ, ਇੱਕ ਵਾਰੀ ਹੋਰ ਤੋਰ।
ਆ ਜਾ, ਆ ਜਾ ਓਏ,
ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਗਾਵਾਂ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਕੱਚੀ ਆ, ਇੱਕ ਦੋ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ। ਤੋਰੇ ਤਾਰੇ ਦੀ ਸਾਫ ਆ ਮੱਝ ਬਾਈ। ਮੋੜ ਲੈ ਬਾਈ।
ਆ ਜਾ।
ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।